ਜੋਤ ਡੇਅਰੀ ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਮੋਹਰਾ ਝੋਟੀਆਂ ਤੇ ਨੀਲੀ ਰਾਵੀ ਮੱਝਾਂ ਬਾਰੇ ਪੂਰੀ ਦੇਵਾਂਗੇ ਜਾਣਕਾਰੀ ਤੇ ਉਹਨਾਂ ਦੇ ਭਾਅ ਦੇ ਬਾਰੇ ਪੂਰਾ ਪੁੱਛਾਂਗੇ ਆਪਾਂ। ਤੇ ਬਾਕੀ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰ, ਕਿਉਂਕਿ ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਆ ਜਾਓ ਮੇਰਾ ਵੀਰ, ਆਪਾਂ ਪੁੱਛਦੇ ਹਾਂ ਬਾਈਆਂ ਕੋਲੋਂ ਜੀ ਕੀ ਹਿਸਾਬ ਕਿਤਾਬ ਹੈ। ਤੇ ਬਾਕੀ ਮੇਰਾ ਵੀਰ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਇਦਾਂ ਦੀ ਕਮੀ ਪੇਸ਼ੀਆਂ ਦੂਰ ਕਰਨੀਆਂ ਨੇ ਤੇ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈੱਕ ਕਰੋ, ਬਾਈ ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਮੱਝ ਹੈ ਬਾਈ ਜੀ, ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ, ਤੇ ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਪੁੱਛਦੇ ਬਾਈ ਕੋਲੋਂ ਕਿੰਨੇ ਕੁ ਦਿਨ ਲੈ ਲੂ ਇਹ ਵੈਸੇ, ਤੇ ਪਸ਼ੂ ਚੰਗਾ ਬਾਈ ਕੋਲੇ ਜੀ, ਅਟਰ ਕੁਆਲਿਟੀ ਚੰਗੀ ਹੈ ਜੀ। ਤੇ ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਪੁੱਛਦੇ ਆ ਕਿਹੜੇ ਸੂਏ ਸੂਣਾ ਇਹਨੇ ਤੇ ਪੂਰੀ ਲੈਂਦੇ ਜਾਣਕਾਰੀ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਕੀ ਨਾਮ ਹੈ ਆਪਣਾ ਜੀ?
ਨਾਮ ਦਵਿੰਦਰ ਸਿੰਘ ਹੈ ਵੀਰੇ।
ਕਿਹੜਾ ਇਲਾਕਾ ਵੀਰੇ?
ਪਿੰਡ ਵੀਰੇ ਗਵਾਰਾ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ?
ਦੋ ਨੇ ਜੀ।
ਠੀਕ ਹੈ। ਇਹ ਜਿਹੜੀ ਮੱਝ ਹੈ, ਕਿਹੜੇ ਸੂਏ ਸੂਣਾ ਵੀਰੇ ਨੇ?
ਇਹ ਦੂਜੇ ਸੂਏ ਸੂਣਾ ਵੀਰੇ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਦੁੱਧ ਕਰ ਜੂ ਸੂਏ?
15-16 ਕਿਲੋ ਹੁੰਦੇ ਵੀਰੇ।
ਕਰ ਜੂ ਇੰਨਾ ਹੀ?
ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ 170 ਕਰਦੇ ਆ ਜੀ।
ਅੱਛਾ ਜੀ, 170 ਜੀ। ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂ ਵੀਰੇ, ਵਪਾਰ ਦਾ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬੜਾ ਸ਼ਾਨਦਾਰ ਪਸ਼ੂ ਹੈ ਬਾਈਆਂ ਕੋਲੇ, ਤੇ ਥੋੜਾ ਟਾਈਮ ਲੱਗੂਗਾ ਬਾਈ ਕਿਤੇ ਸੂਣ ਨੂੰ ਹਜੇ। ਤੇ ਚੰਗਾ ਬਾਈ ਜੀ ਹੱਡਾਂ ਪੈਰਾਂ ਦਾ ਵੀ। ਤੇ ਬਾਕੀ ਪਸ਼ੂ ਵਾਧੂ ਮਾਤਰਾ ਚ ਆਏ ਹੋਏ ਨੇ ਅੱਜ। ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ ਤੇ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ ਜੀ।
ਬਣਾਣੀ ਵੀਡੀਓ ਤੇ ਨਾ ਮਿੱਟੀ ਆ ਭੈਣ ਦੇ, ਦਾਣਾ ਖਾਦਾ ਇਹਨੇ।
ਬਾਈ ਹੈ ਵੀਰ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਹਾਂਜੀ। 99143 ਜੀ 06898 ਵੀਰੇ।
ਹਾਂਜੀ। ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਆਹੀ ਵੱਡੇ 170 ਆ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਚੰਗਾ ਪਸ਼ੂ ਬਾਈ ਦਾ ਤੇ ਰੇਟ ਵੀ ਜਾਇਜ਼ ਹੈ। ਤੇ ਅੱਗੇ ਬਾਈਆਂ ਕੋਲੇ ਖੜੀ ਹੈ ਇੱਕ ਬਹੁਤ ਹੀ ਸ਼ਾਨਦਾਰ ਪਸ਼ੂ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ। ਬਾਈ ਤੋਰ ਲਿਓ ਮਾੜਾ ਜਿਹਾ ਤੇ ਪੁੱਛਦੇ ਆ ਕਿੰਨੇ ਦਿਨ ਲੈਂਦੀ ਹੈ ਝੋਟੀ, ਤੇ ਹੈ ਚੰਗਾ ਪਸ਼ੂ ਬਾਈ ਜੀ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਬਾਈ ਜੀ?
ਵਧੀਆ ਜੀ।
ਜਿਹੜੀ ਕਿੰਨੇ ਕੁ ਦਿਨ ਲੈ ਲੂ ਬਾਈ ਹਜੇ ਇਹ?
ਇਹ ਦੇ ਭਾਜੀ 10 ਦਿਨ ਲੈ ਜਾਓ।
ਠੀਕ ਹੈ ਜੀ। ਕਿਹੜੇ ਸੂਏ ਸੂਣਾ ਇਹਨੇ?
ਇਹਨੇ ਦੂਜੇ ਸੂਏ ਸੂਣਾ।
ਅੱਛਾ, ਕਿੰਨਾ ਦੁੱਧ ਕਰ ਜੂ ਇਹ?
ਦੁੱਧ ਕਰ ਦੂ ਵੀਰੇ 12 ਲੀਟਰ।
ਠੀਕ ਹੈ ਬਾਈ, ਕਿੰਨਾ ਮੁੱਲ ਰੱਖਿਆ?
ਮੁੱਲ ਰੱਖਿਆ ਵੀਰੇ 95,000।
ਅੱਛਾ, 95,000। ਕਿੰਨੀ ਦੇ ਦੋਗੇ ਲਾਸਟ ਹੀ?
ਹਾਂ ਜੀ।
ਲਾਸਟ ਕਿੰਨੀ ਦੇ ਦੋਗੇ?
ਲਾਸਟ 90 ਦੇ ਦੂੰਗੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਹਾਂਜੀ।
ਹਾਂਜੀ।
7010।
ਹਾਂਜੀ।
50।
ਹਾਂਜੀ।
ਫਿਰ 70 22।
ਹਾਂਜੀ, ਠੀਕ ਹੈ। ਕਿਹੜਾ ਪਿੰਡ ਹੈ ਬਾਈ ਜੀ?
ਹਾਂ ਜੀ।
ਪਿੰਡ ਜੀ?
ਪਿੰਡ ਜ਼ਿਲ੍ਹਾ ਮੋਹਾਲੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਟੌਪ ਕੁਆਲਿਟੀ ਦੀ ਹੈ। ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਚੰਗਾ ਪਸ਼ੂ ਬਾਈ ਜੀ। ਅੱਗੇ ਖੜੀ ਹੈ ਬਾਈਆਂ ਕੋਲੇ ਇੱਕ ਬੂਰੀ ਮੱਝ ਹੈ ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ, ਤੇ ਉੱਚੀ ਲੰਬੀ ਹੈ ਜੀ। ਤੇ ਬਾਕੀ ਪੁੱਛਦੇ ਆ ਬਾਈ ਕੀ ਹਿਸਾਬ ਕਿਤਾਬ ਹੈ।
ਬਾਈ ਜੀ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਵੀਰੇ
ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਵੀਰੇ ਆਪਾਂ ਤੁਹਾਡਾ ਨਾਮ ਪੁੱਛਦੇ, ਕੀ ਨਾਮ ਹੈ ਵੀਰੇ ਆਪਣਾ ਜੀ?
ਲਿਆਸ ਖਾਂ ਵੀਰੇ।
ਠੀਕ ਹੈ, ਕਿਹੜਾ ਇਲਾਕਾ ਪੈ ਜਾਂਦਾ ਵੀਰੇ?
ਮਲੇਰਕੋਟਲਾ ਜੀ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ?
ਅਸੀਂ ਦੋ ਲੈ ਕੇ ਆਏ ਵੀਰੇ।
ਠੀਕ ਹੈ ਜੀ, ਕੋਈ ਹੋਇਆ ਸੇਲ?
ਇੱਕ ਬੇੜੀ ਵਿਕੀ।
ਅੱਛਾ, ਬੈੜੇ ਵਿਕੀ, ਠੀਕ ਹੈ ਬਾਈ ਜੀ। ਤੇ ਜਿਹੜੀ ਇਸ ਵੇਲੇ ਦੁੱਧ ਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਵੀਰੇ 11 11 ਕਿਲੋ
ਅੱਛਾ ਜੀ, ਤੇ ਮਗਰ ਕੀ ਵੀਰੇ ਇਹਦੇ?
ਆ ਕੱਟਾ ਵੀਰੇ।
ਠੀਕ ਹੈ ਬਾਈ ਜੀ, ਮਗਰ ਕੱਟਾ ਬਾਈ ਜੀ। ਉਦਾਂ ਦੁੱਧ ਦੱਧ ਨੂੰ ਕਿਵੇਂ ਹੈ?
ਦੁੱਧ ਪੂਰੀ ਵਧੀਆ ਘਰ ਦੀ ਹੈਗੀ ਆਪਣੇ।
ਠੀਕ ਹੈ ਜੀ, ਕਿੰਨਾ ਰੇਟ? ਅੱਛਾ, ਘਰ ਦੀ ਹੋ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਆਪਾਂ ਇਹਦਾ ਵੀਰੇ?
ਇਹਦਾ 1.5 ਕਰਿਆ।
ਅੱਛਾ, ਕਿੰਨੇ ਤੱਕ ਦੇ ਦੋਗੇ ਲਾਸਟ?
ਇਹਦਾ 5 95 95।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਚੰਗਾ ਪਸ਼ੂ ਬਾਈ ਜੀ।
1.5 ਕਰਿਆ ਜੀ, 1.5 5 ਕਰਿਆ ਇੱਕ।
ਤੇ ਅਟਰ ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਮਗਰ ਕੱਟਾ ਬਾਈ ਜੀ। ਤੇ ਬਾਈ ਜੀ, ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਹੋ?
ਆਪਣੇ ਧਨੌਲੇ ਲਾਉਣੇ ਵੀਰੇ, ਜਗਰਾਵਾਂ।
ਹਾਂਜੀ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
8360399964।
ਠੀਕ ਹੈ ਜੀ, ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ?
ਲਿਆਸ ਖਾਨ ਵੀਰੇ, ਮਲੇਰਕੋਟਲਾ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਬਾਕੀ ਮੰਡੀ ਵਿੱਚ ਬਾਈ ਪਸ਼ੂ ਵਾਧੂ ਆਏ ਹੋਏ ਨੇ ਤੇ ਆਪਾਂ ਲਵਾਂਗੇ ਪੂਰੀ ਜਾਣਕਾਰੀ। ਆਜੋ ਮੇਰਾ ਵੀਰ, ਅੱਗੇ ਤੋਂ ਤੁਹਾਨੂੰ ਬਹੁਤ ਹੀ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਲੈਣੇ ਬਾਈਆਂ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ।
ਸ਼ੁਭ ਨਾਮ ਕੀ ਸੀਗਾ ਵੀਰੇ ਆਪਣਾ ਤਾਂ?
ਸ਼ੁਭ ਨਾਮ ਹੈਗਾ ਆਪਣਾ ਹਨੀ ਪੱਟੀ।
ਠੀਕ ਹੈ ਜੀ, ਤੇ ਕਿਹੜਾ ਇਲਾਕਾ ਪੈ ਜਾਂਦਾ ਵੀਰੇ?
ਇਲਾਕਾ ਆਪਣਾ ਮਾਛੀਵਾੜਾ ਸਾਹਿਬ।
ਠੀਕ ਹੈ ਬਾਈ, ਕਿੰਨੇ ਪਸ਼ੂ ਲੈ ਕੇ ਆਏ ਅੱਜ ਵੀ?
ਅੱਜ ਪਸ਼ੂ ਹੈਗੇ 6-7 ਮੱਝਾਂ।
ਅੱਛਾ ਬਾਈ ਜੀ, ਤੇ ਕਿੱਧਰੋਂ ਕਰੀਏ ਸ਼ੁਰੂ ਬਾਈ ਸਟਾਰਟ ਆਪਾਂ ਜੀ?
ਸਟਾਰਟ ਕਰ ਲਓ ਵੀਰੇ, ਪਹਿਲੀ ਮੈਂ ਤੋਂ ਕਰ ਲੈਂਦਾ।
ਠੀਕ ਹੈ ਬਾਈ ਜੀ, ਆਜੋ। ਤੇ ਸਭ ਤੋਂ ਪਹਿਲਾਂ ਮੱਝ ਦਿਖਾਉਂਦੇ ਤੁਹਾਨੂੰ ਬਹੁਤ ਹੀ ਟੌਪ ਕੁਆਲਿਟੀ ਦੀ। ਬੂਰੀ ਤੋਂ ਕਰਨੀ ਬਾਈ? ਬੂਰੀ ਤੋਂ ਕਰਦੇ ਸਟਾਰਟ ਵੀਰ। ਤੇ ਬੜੀ ਸ਼ਾਨਦਾਰ ਬੂਰੀ ਬਾਈ। ਇੱਧਰ ਹੀ ਪਿੱਛੇ ਨੂੰ ਮੋੜ ਲਓ ਵੀਰੇ। ਕੋਈ ਚੰਗਾ ਪਸ਼ੂ ਬਾਈ ਜੀ। ਤੇ ਕੱਦ ਕਾਠ ਵੱਲੋਂ ਦੇਖੋ ਤੁਸੀਂ, ਪੂਰੀ ਟੌਪ ਕੁਆਲਿਟੀ ਦੀ ਮੱਝ ਹੈ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ।
ਅੱਗੇ ਤੋੜ ਦੇ ਮੱਲਾ।
ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਬੂਰੀ ਬਾਈ ਦਿਖਾਇਆ ਕਰੋ, ਚੈੱਕ ਕਰੋ ਬਾਈ ਸ਼ਾਨਦਾਰ ਪਸ਼ੂ ਦੀ ਕੁਆਲਿਟੀ ਤੇ ਕੱਦ ਕਾਠ ਵੱਲੋਂ ਵੀ ਪੂਰੀ ਸ਼ਾਨਦਾਰ ਕੁਆਲਿਟੀ ਹੈ। ਤੇ ਲੈਂਦੇ ਪੂਰੀ ਜਾਣਕਾਰੀ। ਨਿਖੜਵੇਂ ਥਣ ਨੇ ਬਾਈ ਜੀ ਪੂਰੇ ਪ੍ਰੋਪਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰੇ ਵੀਰ, ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਚਾਰੇ ਥਣਾਂ ਵਿੱਚ। ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਜੀ, ਕਿਹੜੇ ਸੂਏ ਸੂਈ ਹੈ ਇਹ?
ਵੀਰੇ ਦੂਏ ਸੂਏ ਸੂਈ ਆ।
ਅੱਛਾ, ਤੇ ਕਿੰਨਾ ਕੁ ਦੁੱਧ ਆ ਬਾਈ ਥੱਲੇ ਇਹਦੇ?
16 ਕਿਲੋ ਤਿਆਰ ਆ ਵੀਰੇ।
ਅੱਛਾ, 16 ਕਿਲੋ ਐਨ ਕੰਡੇ ਦਾ ਪੂਰਾ।
ਕੰਡੇ ਦਾ ਵੀਰੇ।
ਠੀਕ ਹੈ, ਉਦਾਂ ਧਾਰ ਧੁਰ ਕਿਵੇਂ ਇਹਦੀ?
ਤਾਰ ਪੂਰੀ ਚਵਾਈ ਚਵਾਈ ਪੂਰੀ ਇੱਕ ਨੰਬਰ।
ਐਨ ਵਧੀਆ ਹੀ।
ਹਾਂਜੀ ਹਾਂਜੀ।
ਤੇ ਆਪਾਂ ਕਿੱਥੋਂ ਲਿਆਂਦੀ ਵੈਸੇ ਇਹ?
ਇਹ ਆਪਾਂ ਲਿਆਂਦੀ ਸੀਗੀ ਹਰਿਆਣੇ ਚੋਂ ਵੀਰੇ।
ਅੱਛਾ ਜੀ, ਤੇ ਮਗਰ ਇਹਦੇ ਕੀ ਹੈ ਵੀਰੇ?
ਮਗਰ ਇਹਦੇ ਕੱਟੀ ਆ ਪੂਰੇ ਰੰਗ।
ਮਗਰ ਕੱਟੀ ਹੈ ਬਾਈ ਫਿਰ ਤਾਂ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ?
ਮੁੱਲ ਇਹਦਾ 1.5 ਲੱਖ ਆ।
ਦੇਣ ਲੈਣ ਲਾਸਟ ਕਿੱਥੇ ਤੱਕ ਦੇ ਦੋਗੇ?
ਦੇਣ ਲੈਣ ਲਾਸਟ 1.35 ਦੇ ਦਾਂਗੇ।
ਦੇ ਦੋਗੇ ਲਾਸਟ?
ਹਾਂਜੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਆਪਾਂ ਕਿਹੜੀ ਹੋਰ ਲੈ ਕੇ ਆਏ ਮੱਝ?
ਆਹ ਝੋਟੀ ਆ ਵੀਰੇ ਕਾਲੀ ਮੋਹਰਾ।
ਠੀਕ ਹੈ ਬਾਈ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਮੋਹਰਾ ਨਸਲ ਦੀ ਬਾਈ ਜੀ, ਇਹ ਵੀ ਖੋਲ ਕੇ ਚੈੱਕ ਕਰਾ ਦਾਂਗੇ। ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਅਟਰ ਕੁਆਲਿਟੀ ਦੇਖੋ, ਚੈੱਕ ਕਰੋ, ਬਾਈਆਂ ਕੋਲੇ ਸਾਰੇ ਪਸ਼ੂ ਚੰਗੇ ਹੁੰਦੇ ਨੇ। ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਬਾਈਆਂ ਦੀ, ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ। ਤੇ ਬਾਕੀ ਸਭ ਤੋਂ ਵੱਡੀ ਗੱਲ ਹੈ, ਰੇਟ ਬਾਈਆਂ ਦਾ ਜਾਇਜ਼ ਹੁੰਦਾ ਹੈ। ਤੇ ਬਾਕੀ ਸ਼ਾਨਦਾਰ ਪਸ਼ੂ ਨੇ। ਤੇ ਸਿੰਗਾਂ ਦੀ ਚੈੱਕ ਕਰੋ ਬਾਈ, ਪੂਰੀ ਖੁੰਡੀ ਹੈ। ਤੇ ਵਧੀਆ ਪਸ਼ੂ ਨੇ, ਵਧੀਆ ਕੁਆਲਿਟੀ ਦੇ ਬਾਈਆਂ ਕੋਲੇ।
ਓ ਯਾਰ, ਉਹਨੂੰ ਕਹਿਣ ਨੂੰ ਕਹਿ ਦੇ।
ਹਾਂ, ਕੱਟ ਲਓ ਵੀਰੇ। ਤੇ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ ਪੂਰੀ ਜਾਣਕਾਰੀ ਇਹਦੀ। ਚੰਗਾ ਪਸ਼ੂ ਹੈ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ।
ਅਸੀਂ ਪਕਾਈ ਨਹੀਂ ਮਾਰਦੇ। ਕੋਈ ਗੱਲ ਨਹੀਂ ਪਕਾਈ। ਚਲੋ ਵੀ।
ਓਏ, ਕੀ ਮੁੱਲ ਹੈਗਾ ਦੇਣ ਵਾਲਾ ਕਾਹਦਾ ਕੋਈ?
ਹੈ ਤੁਹਾਨੂੰ ਦੱਸਿਆ ਹੈਗਾ ਹੀ ਤੈਨੂੰ।
ਆਹੋ। ਉਹ ਦੱਸਣ ਨੂੰ ਛੱਡ ਦੂੰ, ਦੇਣ ਵਾਲਾ
ਉਹ ਵਧੀਆ ਛੋਟੀ
ਮੈਂ ਤੈਨੂੰ ਕਹਿੰਦਾ, ਮੈਂ ਕਿਹਾ ਦੋ ਘੰਟੇ ਦੇ ਕਹਿੰਦਾ।
ਤੇ ਬਾਕੀ ਥਣਾ ਵੀ ਦੇਖੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾਂ ਵਿੱਚ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਹੈ ਮੱਝ ਦਾ?
ਇਹ ਵੀ ਵੀਰੇ ਦੂਏ ਸੂਏ ਸੂਗੀ। ਇਹਦਾ ਮੁੱਲ 1.35 ਆ।
ਅੱਛਾ।
ਇਹ ਦੁੱਧ ਦੁੱਧ ਚਵਾ ਦੂਗੇ, ਗੱਭਣ ਆਏ 14-15 ਕਿਲੋ ਦੀ ਸੈਤੀ ਹੈ।
ਅੱਛਾ, ਦੁੱਧ ਦਾ ਕੀ ਹਿਸਾਬ ਕਿਤਾਬ ਵੀਰੇ ਇਹਦਾ? ਅੱਛਾ, ਤੇ ਕਿੰਨਾ ਟਾਈਮ ਲੈ ਲੂ ਅਜੇ ਇਹ?
ਹਾਂਜੀ, ਟਾਈਮ ਤੇ ਹਫਤਾ ਲੈ ਜੂਗਾ।
ਲੈ ਜੂ ਅਜੇ?
ਹਾਂਜੀ ਹਾਂਜੀ, 16 ਕਿਲੋ ਚਵਾ ਦੂ।
ਕਿੰਨਾ ਕਰ ਜੂ ਕਹਿੰਦੇ ਦੁੱਧ ਦੇ ਵੀਰੇ, ਕਿੰਨਾ? ਠੀਕ ਹੈ ਬਾਈ ਜੀ, ਤਸੱਲੀ ਪੂਰਾ ਇਹਨ?
ਹਾਂਜੀ, ਤਸੱਲੀ ਆ ਵੀਰੇ।
ਠੀਕ ਹੈ ਬਾਈ ਜੀ। ਤੇ
ਨਾ ਮੈਂ ਕਿੰਨੇ ਉੱਪਰ ਐ ਤੋਂ ਕਿੰਨੇ ਉੱਪਰ ਦੱਸ
ਲਾਈਵ ਸੌਦਾ ਹੁੰਦਾ ਹੋਇਆ ਵੀਰੇ, ਤੇ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ ਜੀ। ਇਸ ਤੋਂ ਬਾਅਦ ਦਿਖਾਉਂਦੇ ਇੱਕ ਬਾਈਆਂ ਕੋਲੇ ਹੋਰ ਹੈ ਸ਼ਾਨਦਾਰ ਪਸ਼ੂ, ਤੇ ਬਾਕੀ ਵੀ ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ ਮੱਝਾਂ ਦੀ, ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ, ਤੇ ਬਾਕੀ ਪੁੱਛਦੇ ਆ ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਤੇ ਕੀ ਰੇਟ ਹੈ, ਤੇ ਪੂਰੀ ਦੇਵਾਂਗੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ ਅਟਰ ਕੁਆਲਿਟੀ
ਤੂੰ ਛੱਡ ਤੂੰ ਉਹਨਾਂ ਨੂੰ ਅੰਕਲ ਵੇਚ ਲਓ ਜਿੱਥੋਂ ਲੈਣਾ, ਮੇਰੀ ਵਿਕ ਜਾਣੀ।
ਤੇ ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ ਬਾਈ ਜੀ, ਚੰਗਾ ਪਸ਼ੂ ਦੁੱਧ ਵਾਲਾ। ਬਾਈ ਕੀ ਹਿਸਾਬ ਕਿਤਾਬ ਹੈ, ਕੀ ਹਿਸਾਬ ਕਿਤਾਬ ਬਾਈ ਇਹਦਾ?
ਵੀਰੇ, ਇਹਦਾ ਮੁੱਲ ਹੈਗਾ 95,000 ਰੁਪਈਆ ਤੇ ਦੁੱਧ ਚਵਾ ਦੂਏ 12 ਕਿਲੋ।
ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਨਾ ਮਗਰ ਵੀਰੇ?
ਹੈ ਮਗਰ ਇਹ ਸੂਣ ਵਾਲੀ ਹੈ ਵੀਰੇ, ਇਹ ਵੀ ਲੈ ਜਾਓ ਹਫਤਾ 10 ਦਿਨ।
ਅੱਛਾ, ਇੱਕ ਸੂਣ ਵਾਲੀ ਹੈ ਜੇ। ਕਿੰਨੇ ਦਿਨ ਲੈ ਲੂ ਤੁਹਾਡੇ ਹਿਸਾਬ ਨਾਲ? ਹਫਤਾ 10 ਦਿਨ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਪਿਆ ਇਹਦਾ?
ਮੁੱਲ ਇਹਦਾ 95।
ਅੱਛਾ, ਸਿਰਫ 95,000। ਥੋੜਾ ਬਹੁਤਾ ਮਾਨਤਾਨ ਹੋ ਜੂ ਹੋਰ?
ਹਾਂਜੀ ਹਾਂਜੀ, ਹੋ ਜੂ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਖੜੀ ਹੈ ਮੱਝ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ?
ਇਹ ਸੂਈ ਹੋਈ ਆ ਵੀਰੇ, ਇਹਨੂੰ ਹੋ ਗਏ 10-15 ਦਿਨ ਸੂਈ ਨੂੰ।
ਅੱਛਾ ਜੀ। ਤੇ ਮਗਰ ਵੀਰੇ?
ਮਗਰ ਇਹਦੇ ਕੱਟਾ ਵੀਰੇ।
ਦੁੱਧ ਤਾਂ ਕਿੰਨਾ ਕੁ ਥੱਲੇ ਇਹਦੇ ਬਾਈ?
ਐ ਦੁੱਧ ਹੋਊਗਾ 11-12 ਕਿਲੋ ਖੋਲ ਦਾਂ।
ਅੱਛਾ ਜੀ, ਖੋਲ ਕੇ ਦਿਖਾ ਦੂੰਗਾ ਫਿਰ ਮਾੜੀ ਜੀ। ਠੀਕ ਹੈ ਜੀ, ਚੰਗਾ ਪਸ਼ੂ ਬਾਈਆਂ ਕੋਲੇ ਵੀ, ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਅਟਰ ਕੁਆਲਿਟੀ ਬਈ ਸਾਫ ਸੁਥਰੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਉਹ ਨਹੀਂ, ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਵਧੀਆ ਰਹੋਗੇ। ਨਹੀਂ ਬਾਬਾ ਜੀ, ਮੈਂ ਕਿਹਾ ਤੁਸੀਂ ਵਧੀਆ ਰਹੋਗੇ। ਨਹੀਂ, ਚੱਲ ਕੋਈ ਨਹੀਂ, ਗੁੱਸਾ ਨਹੀਂ, ਉਹ ਨਹੀਂ ਹੋਣੀ ਯਾਰ।
ਥੋੜਾ ਬੱਚੇ ਦਾ ਕਰਦੀ ਆ।
ਬੱਚੇ ਦਾ ਥੋੜਾ ਕਰਦੀ ਹੈ ਬਾਈ ਮੋਹ, ਤੇ ਬਾਕੀ ਪਸ਼ੂ ਚੰਗਾ ਬਾਈ ਜੀ ਬਾਈ ਕੋਲੇ, ਟੌਪ ਕੁਆਲਿਟੀ ਦਾ ਏ।
ਦੱਸਿਓ ਸੀ। ਹਾਂਜੀ, ਨਹੀਂ ਹੋਣਾ ਬਾਬਾ ਜੀ, ਨਹੀਂ।
ਤੇ ਬਾਈ ਕੋਲ ਲੈਂਦੇ ਜਾਣਕਾਰੀ ਇਹਦੇ ਬਾਰੇ। ਤੇ ਬਾਈ ਇਹ ਥੱਲੇ ਦੁੱਧ ਤਾਂ ਕਿੰਨਾ ਕੁ ਹੈ?
ਇਹਦੇ ਲਈ 12 ਕਿਲੋ ਦੁੱਧ ਆ ਵੀਰੇ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰ?
ਹਾਂਜੀ ਹਾਂ। ਇਹਦਾ ਵੀ ਮੁੱਲ 95 ਆ ਵੀਰੇ।
ਅੱਛਾ, ਸਿਰਫ 95,000।
ਹਾਂ, 95।
ਠੀਕ ਹੈ ਬਾਈ ਜੀ। ਤੇ ਮਗਰ ਕੀ ਵੀਰ ਇਹਦੇ?
ਮਗਰ ਇਹਦੇ ਵੀਰੇ ਕੱਟੀ ਆ, ਪਤਾ ਨਹੀਂ ਕੱਟਾ ਯਾਰ, ਕੱਟਾ ਮੇਰੇ ਹਿਸਾਬ ਨਾਲ।
ਠੀਕ ਹੈ, ਚੈੱਕ ਕਰੋ ਮੇਰਾ ਵੀਰ,
ਕੱਟੀ ਆ, ਕੱਟੀ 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 ਹੈ।
ਬਹੁਤ ਹੀ ਟੌਪ ਕੁਆਲਿਟੀ ਦੀ ਕੱਟੀ ਬਾਈ ਜੀ ਮਗਰ ਇਹਦੇ। ਕਿੰਨੇ ਦਿਨ ਦੀ ਸੂਈ ਬਾਈ ਇਹ ਵੈਸੇ?
ਸੂਈ ਨੂੰ ਆਏਗਾ ਇਹਨੂੰ 15 ਕੁ ਦਿਨ ਵੀਰੇ।
ਅੱਛਾ, 15 ਦਿਨ ਹੋ ਗਏ ਸੂਈ ਨੂੰ। ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਖੜੀ ਹੈ ਲੋਹੀ ਬਾਈ, ਇਹ ਵੀ ਆਪਣੀ ਓ ਹੈ?
ਹਾਂਜੀ, ਇਹ ਵੀ ਆਪਣੀ ਆ ਵੀਰੇ।
ਠੀਕ ਹੈ ਬਾਈ ਜੀ। ਤੇ ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਮੁੱਲ ਵੀ ਵੀਰੇ 95 ਆ, ਇਹ ਵੀ ਦਿਨ ਲੈ ਜੂ ਹਫ਼ਤਾ ਤੋਂ 10 ਦਿਨ।
ਅੱਛਾ, ਹਫਤਾ ਲੈ ਜੂ ਹਜੇ ਆਰਾਮ ਨਾਲ।
ਹਾਂਜੀ ਹਾਂਜੀ, ਰਾਮ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਤੇਰੇ ਹਿਸਾਬ ਨਾਲ ਬਾਈ ਇਸ ਵਾਰੀ?
ਦੁੱਧ ਇਹ ਵੀ 12-13 ਕਿਲੋ ਦੀ ਮਾਲਕਣਾ ਵੀਰੇ।
ਕਰ ਜੂ ਵੀ ਆਰਾਮ ਨਾਲ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਚੈੱਕ ਕਰੋ ਬਾਈ ਜੀ, ਬਹੁਤ ਚੰਗਾ ਪਸ਼ੂ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਾਈ ਹਜੇ ਬਣ ਰਹੀ ਹੈ, ਪੂਰੀ ਤਿਆਰ ਹੋ ਰਹੀ ਹੈ। ਤੇ ਹਜੇ ਲੈ ਜੂ ਬਾਈ ਕਹਿੰਦਾ 5-10 ਦਿਨ। ਤੇ ਹੱਡਾਂ ਪੈਰਾਂ ਦੀ ਬਾਈ ਖੁੱਲੀ ਹੈ। ਤੇ ਬਾਈ ਕਿਹੜੇ ਸੂਏ ਸੂਣਾ ਇਹਨੇ?
ਇਹਨੇ ਸੂਏ ਵੀਰੇ ਤੀਏ ਸੂਣਾ।
ਅੱਛਾ, ਤੀਏ ਸੂਏ। ਤੇ ਕਿੰਨਾ ਮੁੱਲ ਇਹਦਾ ਕਹਿੰਦੇ ਜੀ?
ਇਹਦਾ ਵੀ 95,000 ਵੀਰੇ ਮੁੱਲ।
ਅੱਛਾ, ਸਿਰਫ 95,000।
95।
ਠੀਕ ਹੈ ਬਾਈ ਜੀ। ਤੇ ਇਹ ਵੀ ਆਪਣੀ ਬਾਈ ਜੀ?
ਹਾਂਜੀ, ਇਹ ਵੀ ਆਪਣੀ ਆ ਵੀਰੇ।
ਅਗਲੀ ਦੇਖੋ ਮੱਝ, ਇਹ ਵੀ ਸ਼ਾਨਦਾਰ ਹੈ ਬਾਈ ਪਸ਼ੂ। ਬਾਕੀ ਸਭ ਤੋਂ ਵੱਡੀ ਗੱਲ ਹੈ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਤੇ ਦਰਮਿਆਨਾ ਰੇਟ ਹੈ। ਤੇ ਬਾਈਆਂ ਕੋਲੋਂ ਫੋਨ ਵਗੈਰਾ ਆਪਾਂ ਨੰਬਰ ਸ਼ੇਅਰ ਕਰਾਂਗੇ, ਤੁਸੀਂ ਫੋਨ ਕਰ ਸਕਦੇ ਹੋ, ਇਹਦੇ ਬਾਰੇ ਪੁੱਛਦੇ ਪੂਰੀ ਜਾਣਕਾਰੀ। ਤੇ ਬਾਈ ਇਹਦੇ ਕਿੰਨੇ ਕਿੰਨੇ ਦਿਨ ਲੈ ਜੂ ਹਜੇ ਇਹ?
ਇਹ ਦਿਨ ਲੈ ਜੂ ਵੀਰੇ, ਇਹ ਵੀ ਹਫ਼ਤੇ ਤੋਂ 10 ਦਿਨ ਆਰਾਮ ਨਾਲ।
ਲੈ ਜੂ ਆਰਾਮ ਨਾਲ ਇਹਨਾਂ? ਠੀਕ ਹੈ। ਕਿੰਨਾ ਦੁੱਧ ਕਰ ਦੂ ਬਾਈ ਇਹ?
ਇਹ ਦੁੱਧ ਦੂਗੀ 9-10 ਕਿਲੋ।
ਕਿਹੜੇ ਸੂਏ ਸੂਣਾ ਬਾਈ ਇਹਨੇ?
ਇਹਨੇ ਸੂਏ ਸੂਣਾ ਵੀਰੇ ਤੀਏ।
ਅੱਛਾ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਮੁੱਲ ਹੈਗਾ 70,000।
ਅੱਛਾ, ਸਿਰਫ 70,000। ਠੀਕ ਹੈ, ਥੋੜਾ ਬਹੁਤਾ ਮਾਣ ਤਾਣ।
ਹੋ ਜੂ, ਹੋ ਜੂ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਨਾਮ ਕੀ ਦੱਸਿਆ ਸ਼ੁਰੂ ਤੋਂ, ਆਪਣਾ ਐਡਰੈਸ ਪੂਰਾ ਦੱਸੋ।
ਨਾਮ ਹੈਗਾ ਆਪਣਾ ਹਨੀ ਭੱਟੀ, ਪਿੰਡ ਆਪਣਾ ਸ਼ਹਿਰ ਮਾਛੀਵਾੜਾ ਸਾਹਿਬ ਦੇ ਕੋਲ ਪਿੰਡ ਆ,
ਹਾਂਜੀ, ਠੀਕ ਹੈ ਜੀ। ਤੇ ਪਿੰਡ ਕਿਹੜਾ ਵੀਰੇ?
ਪਿੰਡ ਹਰੀਮਾਬਾਦ ਵੀਰੇ,
ਅੱਛਾ ਜੀ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਲੁਧਿਆਣਾ।
ਤੇ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂ ਵੀਰੇ, ਆ ਸਕਦਾ, ਆ ਸਕਦਾ।
ਜੇ ਕਿਸੇ ਨੇ ਫੋਨ ਕਰਕੇ ਆਉਣਾ ਆ ਸਕਦਾ ਜੀ? ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਸਾਰੀਆਂ ਮੰਡੀਆਂ ਨਾਲ, ਕਰਾਲੀ, ਸਾਧੂਗੜ੍ਹ, ਖੰਨਾ।
ਅੱਛਾ ਜੀ। ਅੱਛਾ, ਸਾਰੀਆਂ ਲਾਉਂਦੇ ਤਕਰੀਬਨ।
ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਨੇੜੇ ਤੇੜੇ ਪਿੰਡ ਜਿੱਦਾਂ ਹੁਣ ਮੰਨ ਲਓ 70 ਤੋਂ ਲੈ ਕੇ ਲੱਖ, 2 ਲੱਖ, 1.5 ਲੱਖ ਤੱਕ ਮਿਲ ਜਾਂਦੀ ਆਰਾਮ ਨਾਲ।
1.5 ਲੱਖ ਤੱਕ, 2 ਲੱਖ ਤੱਕ ਆਰਾਮ ਨਾਲ, ਆਰਾਮ ਚੰਗੀਆਂ ਮੱਝਾਂ।
ਠੀਕ ਹੈ ਬਾਈ ਜੀ। ਤੇ ਬਾਕੀ ਆਪਾਂ ਇੱਕ ਵਾਰ ਦੁਬਾਰਾ ਤੋਂ ਫੇਰ ਨਿਗਾਹ ਮਰਾ ਦਿੰਦੇ ਹਾਂ। ਚੰਗੀਆਂ ਮੱਝਾਂ ਨੇ ਬਾਈਆਂ ਕੋਲੇ, ਟੌਪ ਕਲਾਸ ਦੀਆਂ ਨੇ। ਤੇ ਬਾਕੀ ਬਾਈ ਜੀ ਸਭ ਤੋਂ ਟੌਪ ਕਲਾਸ ਦੀ ਮੱਝ ਬੂਰੀ ਤੇ ਸ਼ਾਨਦਾਰ ਪਸ਼ੂ ਸੀਗਾ ਬਾਈ ਇਹ, ਮਗਰ ਇਹਦੇ ਕੱਟੀ ਸੀਗੀ।
ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਮੇਰੇ ਵੀਰ ਆਪਣੇ ਨਾਲ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਬਾਈ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਪੂਰੀ ਦੇਖਣ ਲਈ।
ਹਾਂਜੀ ਸਰ।